ਪਿੰਡ ਚਿੱਟੇ ਦਾ ਕਿੰਨਾ ਕੁ ਹਾਲਾਤ? ਬਾਹਲਾ ਨਹੀਂ ਹੈ?
ਹੈਗਾ ਜੀ, ਹੈਗਾ ਜੀ।
ਹੈਗਾ।
ਹੈਗਾ ਪੂਰਾ ਹੀ।
ਸੋ ਗੱਲ ਨੂੰ ਆਪਾਂ ਗੋਲ ਨਾ ਕਰੀਏ, ਦੱਬੋ ਨਾ। ਜੇ ਇਹ ਭਾਈ ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ ਹੈ।
ਲੱਖੇ, ਥੋੜਾ ਹੀ ਆ ਨਸ਼ਾ, ਅੱਗੇ ਕੇਰਾਂ ਤਾਂ ਬਾਹਲਾ ਸੀ।
ਹੁਣ ਘਟ ਗਿਆ।
ਹਾਂ, ਘਟਿਆ ਹੈ।
ਸੋ ਮੈਂ ਕਹਿੰਦਾ ਵੀ ਜਿਹੜੀ ਸੱਚਾਈ ਆ, ਆਪਾਂ ਉਹ ਬਿਆਨ ਕਰੀਏ, ਹਨਾ? ਕਿਉਂਕਿ ਕਈ ਵਾਰੀ ਆਪਾਂ ਗੱਲ ਪਰਦੇ 'ਚ ਰੱਖ ਲੈਂਦੇ ਆ। ਆਪਣਾ ਕੋਈ ਮੁੰਡਾ ਚਿੱਟਾ ਪੀਂਦਾ ਹੁੰਦਾ, ਤਾਂ ਜੇ ਉਹਦੇ ਘਰੇ ਕੋਈ ਕਹਿਣ ਜਾਂਦਾ ਵੀ ਭਾਈ ਤੁਹਾਡਾ ਮੁੰਡਾ ਚਿੱਟਾ ਪੀਂਦਾ ਹੈ, ਉਹ ਉਲਟੇ ਗਲ ਪੈਂਦੇ ਆ ਕਿ ਸਾਡੇ ਨੂੰ ਬਦਨਾਮ ਕਰਦਾ। ਪਰ ਜਿੱਦੇ ਸੱਥਰ ਵਿਹੜੇ 'ਚ ਵਿਛਿਆ ਹੁੰਦਾ, ਲਾਸ਼ ਘਰੇ ਪਈ ਹੁੰਦੀ ਹੈ, ਉਹਦੇ ਅਸੀਂ ਪਛਤਾਉਂਦੇ ਆ ਬਾਈ। ਚਿੱਟੇ ਦਾ ਪ੍ਰਕੋਪ ਆ ਜਿਹੜਾ, ਇਹ ਬੜਾ ਵੱਡੇ ਪੱਧਰ ਤੇ ਆ ਬਾਈ। ਇਹ ਕੋਈ ਇੱਥੇ ਨਹੀਂ ਗੱਲ ਹੈਗੀ ਵੀ ਆਪਾਂ ਨੂੰ ਲੱਗਦਾ ਕਿ ਇਕੱਲੇ ਇੱਕ ਪਿੰਡ ਦੀ ਕਹਾਣੀ ਆ, ਪੰਜਾਬ ਦੇ ਹਰ ਪਿੰਡ ਦੀ ਕਹਾਣੀ ਆ। ਪਿੰਡਾਂ ਜਾਂਦੇ ਆ, ਤੁਹਾਡੇ ਮਾਨਾ ਪਿੰਡ ਆ ਨੇੜੇ ਨੇੜੇ ਆ ਨਾ?
ਹਾਂਜੀ, ਹਾਂਜੀ, ਹਾਂਜੀ।
ਨੌ ਮੁੰਡੇ ਮਰੇ ਨੇ ਬਾਈ, ਨਾ 13 ਮੁੰਡੇ ਮਰੇ ਆ 9 ਮਹੀਨਿਆਂ 'ਚ। ਮੈਂ ਰਾਇਕੇ ਕਲਾਂ ਪਿੰਡ ਗਿਆ, 3 ਮਹੀਨਿਆਂ 'ਚ ਨੌ ਮੁੰਡੇ ਮਰੇ ਆ। ਕੱਟਿਆਂ ਵਾਲੀ ਪਿੰਡ ਤੋਂ ਆਏ ਆ, ਉਹ ਕਹਿੰਦੇ ਬਾਈ ਸਾਡੇ 25 28 ਮੁੰਡੇ ਮਰ ਗਏ। ਪਿੰਡਾਂ ਦੇ ਪਿੰਡ ਵਿਹਲੇ ਹੋਈ ਜਾਂਦੇ ਨੇ, ਮਾਵਾਂ ਬਿਲਕਦੀਆਂ ਨੇ, ਭੈਣਾਂ ਕੀਰਨੇ ਪਾਉਂਦੀਆਂ ਨੇ। ਰੋਜ਼ ਦੀ 15 ਦੇ ਅੰਕੜੇ ਨੇ, 15 ਦੀ ਐਵਰੇਜ ਆ, 15 ਨੌਜਵਾਨ ਰੋਜ਼ ਮਰ ਜਾਂਦੇ ਆ। ਸੋ ਇਹ ਵਰਤਾਰਾ ਸਮਝਣ ਦੀ ਕੋਸ਼ਿਸ਼ ਕਰੋ ਕਿ ਚਿੱਟਾ ਜਿਹੜਾ ਇਹ ਆਮ ਵਰਤਾਰਾ ਨਹੀਂ ਹੈ। 95 ਦੇ ਵਿੱਚ ਖਾੜਕੂ ਲਹਿਰ ਸਮਾਪਤ ਹੁੰਦੀ ਹੈ। 96 97 ਦੇ ਵਿੱਚ ਪਹਿਲਾਂ ਸ਼ੀਸ਼ੀਆਂ ਆਉਂਦੀਆਂ ਨੇ ਕਰੈਕਸ ਦੀਆਂ, ਫਿਰ ਲਿਆਂਦਾ ਜਾਂਦਾ ਸਮੈਕ, ਫਿਰ ਹੌਲੀ ਹੌਲੀ ਚਿੱਟਾ ਤੇ ਹੁਣ ਜੀਭ ਤੇ ਰੱਖਣ ਵਾਲੀ ਗੋਲੀ ਆ ਗਈ ਹੈ। ਜੀਭ ਤੇ ਰੱਖਣ ਵਾਲੀ ਗੋਲੀ ਇਹਨਾਂ ਸਾਰਿਆਂ ਨਾਲੋਂ ਖਤਰਨਾਕ ਹੈ ਬਾਈ। ਉਹਦਾ ਲਾਇਸੈਂਸ ਹਸਪਤਾਲ 'ਚ ਬਣਦਾ ਹੈ, ਉਹਦਾ ਕਾਰਡ ਬਣਦਾ ਹੈ, ਕਾਰਡ ਤੇ ਤੁਹਾਨੂੰ ਗੋਲੀ ਮਿਲਦੀ ਹੈ। ਜਿਹੜਾ ਨੌਜਵਾਨ ਸਾਲ 2 ਸਾਲ ਉਹ ਗੋਲੀ ਖਾਣ ਲੱਗ ਗਿਆ, ਖਾ ਗਿਆ, ਉਹ ਬੱਚਾ ਨਹੀਂ ਪੈਦਾ ਕਰ ਸਕਦਾ। ਜਦੋਂ ਨਸਲਾਂ ਨਾ ਪੈਦਾ ਹੋਈਆਂ, ਬੱਚੇ ਨਾ ਪੈਦਾ ਹੋਏ, ਆਉਣ ਵਾਲੀਆਂ ਪੀੜ੍ਹੀਆਂ ਨਾ ਵਧੀਆਂ, ਤਾਂ ਆਪਾਂ ਜਿਉਂਦੇ ਕਿਵੇਂ ਰਵਾਂਗੇ? ਅਸਲ ਇਹ ਵਰਤਾਰਾ ਸਾਡੀ ਨਸਲਕੁਸ਼ੀ ਦੇ ਵਿੱਚੋਂ ਨਿਕਲਿਆ ਹੋਇਆ, ਆਮ ਵਰਤਾਰਾ ਨਹੀਂ ਆ। ਇਸ ਵੇਲੇ ਪੰਜਾਬ ਨੂੰ ਦੋ ਤਰ੍ਹਾਂ ਦੇ ਸੈਂਟਰ ਮਾਰ ਰਹੇ ਆ। ਜਿੱਥੇ ਮਰਜ਼ੀ ਚਲੇ ਜਾਓ ਪੰਜਾਬ ਦੇ ਵਿੱਚ, ਛੋਟੇ ਵੱਡੇ ਸ਼ਹਿਰਾਂ ਦੇ ਵਿੱਚ, ਤੁਹਾਨੂੰ ਦੋ ਤਰ੍ਹਾਂ ਦੇ ਸੈਂਟਰ ਮਿਲਣਗੇ। ਇੱਕ ਸੈਂਟਰ ਆ ਟੈਸਟ ਟਿਊਬ ਬੇਬੀ ਸੈਂਟਰ, ਜਿੱਥੇ ਟੀਕੇ ਨਾਲ ਬੱਚਾ ਲੈਂਦੇ ਆ। ਅੱਜ ਕੱਲ੍ਹ ਆਪਾਂ ਜਵਾਕ ਟੀਕੇ ਨਾਲ ਲੈਣ ਲੱਗ ਗਏ। ਉਹਦਾ ਸਪਰਮ ਵੀਰਜ ਯੂਪੀ ਬਿਹਾਰ ਦੇ ਭਈਆਂ ਦਾ ਆ ਗਿਆ। ਸਾਡਾ ਡੀਐਨਏ ਬਦਲ ਕੇ, ਸਾਡੀਆਂ ਨਸਲਾਂ ਤਬਾਹ ਕਰਕੇ, ਸਾਡਾ ਬੀਜ ਤਬਾਹ ਕਰਕੇ ਇਹਨਾਂ ਨੇ ਉਧਰ ਨੂੰ ਲਿਜਾਣਾ, ਕਿਉਂਕਿ ਅਗਲੇ ਨੂੰ ਪਤਾ ਹੈ ਕਿ ਵੱਡੇ ਵੱਡੇ ਘੱਲੂਘਾਰਿਆਂ ਦੇ ਵਿੱਚ ਮਾਰ ਕੇ ਦੱਬ ਕੇ ਦੇਖ ਲਏ, ਨਹੀਂ ਦਬਾਏ ਗਏ। ਝੂਠੇ ਮੁਕਾਬਲੇ ਬਣਾ ਕੇ ਦੇਖ ਲਏ, ਗੋਲੀਆਂ ਮਾਰ ਕੇ ਦੇਖ ਲਈਆਂ, ਫਾਂਸੀਆਂ ਚਾੜ੍ਹ ਕੇ ਦੇਖ ਲਏ, ਜੇਲ੍ਹਾਂ 'ਚ ਤਾੜ ਕੇ ਦੇਖ ਲਏ, ਮੁੱਕੇ ਨਹੀਂ। ਅਗਲਿਆਂ ਨੇ ਤੁਹਾਡਾ ਇਤਿਹਾਸ ਪੜ੍ਹਿਆ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦਾ, ਕਿ ਕਿਵੇਂ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ 17ਵੀਂ ਸਦੀ ਦੇ ਵਿੱਚ ਦੋ ਜਣਿਆਂ ਨੂੰ, ਦੋਨਾਂ ਜਣਿਆਂ ਨੇ 500 ਸੈਨਾ ਦੀ ਟੁਕੜੀ ਨਾਲ ਲੜਦਿਆਂ ਲੜਦਿਆਂ, ਮੁਗਲਾਂ ਦੀ ਸੈਨਾ ਦੀ ਟੁਕੜੀ ਗਿਣਤੀ ਸੀ 500 ਦੀ, ਦੋਨਾਂ ਨੇ ਲੜਦਿਆਂ ਲੜਦਿਆਂ ਨੇ 20-22 ਨੂੰ ਮਾਰ ਕੇ ਸ਼ਹੀਦੀ ਪ੍ਰਾਪਤ ਕੀਤੀ। ਉਸ ਵੇਲੇ ਇਤਿਹਾਸਕਾਰ ਨੇ ਲਿਖਿਆ ਕਿ ਇਹ ਕੌਮ ਰਹਿੰਦੀ ਦੁਨੀਆ ਤੱਕ ਜਿਉਂਦੀ ਰਹਿਣੀ ਹੈ। ਉਹ ਇਤਿਹਾਸ ਅਗਲਿਆਂ ਨੇ ਪੜ੍ਹਿਆ ਕਿ ਜਦੋਂ ਜਦੋਂ ਜ਼ਬਰ ਤੇ ਜ਼ੁਲਮ ਦੀ ਹੱਦ ਵਧਣੀ ਹੈ, ਇਹ ਧਰਤੀ ਤੋਂ ਆਵਾਜ਼ ਉੱਠਣੀ ਹੈ, ਖੰਡਾ ਇੱਥੋਂ ਉੱਠਣਾ ਹੈ, ਖੜਕਣਾ ਹੈ। ਸੋ ਇਸੇ ਕਰਕੇ ਤੁਹਾਨੂੰ ਉਹਨਾਂ ਨੇ ਢੰਗ ਤਰੀਕਾ ਬਦਲ ਲਿਆ। ਨੈਪੋਲੀਅਨ ਇੱਕ ਰਾਜਾ ਹੋਇਆ। ਨੈਪੋਲੀਅਨ ਨੇ ਬਹੁਤ ਦੇਸ਼ ਜਿੱਤੇ ਆ। ਇੱਕ ਦੇਸ਼ ਨੈਪੋਲੀਅਨ ਦੇ ਕਾਬੂ ਨਾ ਆਇਆ। ਬੜੇ ਲੜਾਕੇ ਲੋਕ ਸੀ। ਜਦੋਂ ਨੈਪੋਲੀਅਨ ਆਉਂਦਾ, ਮਾਰਦਾ, ਦਬਦਾ, ਕੁਚਲਦਾ, ਦੁਬਾਰਾ ਫਿਰ ਉੱਠ ਖੜੇ ਹੁੰਦੇ। ਤਾਂ ਨੈਪੋਲੀਅਨ ਤੰਗ ਆ ਗਿਆ, ਨੱਕ 'ਚ ਦਮ ਆ ਗਿਆ ਨੈਪੋਲੀਅਨ ਦੇ। ਉਹਨੇ ਸਲਾਹ ਕੀਤੀ ਸਾਰੇ ਆਪਣੇ ਸਲਾਹਕਾਰਾਂ ਦੇ ਨਾਲ ਕਿ ਅਸੀਂ ਇਹਨਾਂ ਨੂੰ ਕਿਵੇਂ ਕਾਬੂ 'ਚ ਕਰੀਏ। ਉਹ ਕਹਿੰਦੇ ਜੀ, ਸਾਰਿਆਂ ਦੀ ਇੱਕ ਸਲਾਹ ਰਾਏ ਹੋਈ, ਮਸ਼ਵਰਾ ਹੋਇਆ ਕਿ ਆਪਣੇ ਬੰਦਿਆਂ ਨੂੰ ਉਹ ਦੇਸ਼ 'ਚ ਭੇਜੋ, ਉੱਥੋਂ ਦੀ ਜਵਾਨੀ ਚਿੱਟੇ ਨਸ਼ਿਆਂ ਤੇ ਲਾ ਦਿਓ, ਉੱਥੋਂ ਦੇ ਲੋਕਾਂ ਦੀ ਜਿਹੜੀ ਬੋਲੀ ਆ ਉਹਨਾਂ ਕੋਲੋਂ ਦੂਰ ਕਰ ਦਿਓ, ਜਿਹੜਾ ਇਤਿਹਾਸ ਆ ਉਹਨੂੰ ਮਲੀਆਮੇਟ ਕਰ ਦਿਓ, ਜਿਹੜੇ ਕੁਦਰਤੀ ਵਸੀਲੇ ਨੇ ਧਰਤੀ, ਹਵਾ ਤੇ ਪਾਣੀ, ਉਹਨੂੰ ਤਬਾਹ ਕਰ ਦਿਓ, ਜ਼ਹਿਰੀਲੇ ਕਰ ਦਿਓ ਜਾਂ ਖੋਹ ਲਓ। ਐਸੇ ਤਰ੍ਹਾਂ ਹੀ ਹੋਇਆ, ਉਹ ਦੇਸ਼ ਦੀ ਜੜ੍ਹ ਹੀ ਪੱਟੀ ਗਈ। ਸਾਡੇ ਨਾਲ ਬਿਲਕੁਲ ਉਵੇਂ ਵਾਪਰ ਰਿਹਾ। ਸੋ ਇਸ ਕਰਕੇ ਇਸ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਜੋ ਪੰਜਾਬ ਦੇ ਨਾਲ ਵਾਪਰ ਰਿਹਾ, ਇਹ ਨਿਬੜਨਾ ਨਹੀਂ ਬਾਈ, ਮੁੱਕਣਾ ਨਹੀਂ ਹੈਗਾ ਇਹ। ਕਰੋਨਾ ਆਇਆ ਬਾਈ 19 ਦੇ ਵਿੱਚ, 20 ਦੇ ਵਿੱਚ, 3 ਕਰੋੜ ਬੰਦਾ ਸਰਕਾਰ ਨੇ ਘਰਾਂ 'ਚ ਵਾੜਤਾ, ਤਾੜਤਾ। ਉਹ ਦੇਖਿਆ ਚਿੜੀ ਫਰਕਦੀ ਸੀ। ਜੇ ਕਰੋਨੇ ਵੇਲੇ 3 ਕਰੋੜ ਬੰਦਾ ਘਰਾਂ 'ਚ ਵਾੜਿਆ ਜਾ ਸਕਦਾ, ਬੰਦ ਕੀਤਾ ਜਾ ਸਕਦਾ, ਚਿੱਟਾ ਕੀ ਚੀਜ਼ ਆ? 10,000, 20,000, 50,000, ਲੱਖ ਬੰਦਾ ਹੋਣਾ, ਪਰ ਇਹ ਨਹੀਂ ਰੁਕਣਾ। ਇਹ ਸਟੇਟ ਦਾ, ਏਜੰਸੀਆਂ ਦੀ ਬਹੁਤ ਵੱਡੀ ਸਾਜ਼ਿਸ਼ ਹੈ ਕਿ ਪੰਜਾਬ ਦੀ ਜਵਾਨੀ ਨੂੰ ਖਤਮ ਕਰੋ, ਤਬਾਹ ਕਰੋ। ਤੁਹਾਡੇ ਸਾਹਮਣੇ ਮੈਂ ਜਿਉਂਦੀ ਜਾਗਦੀ ਉਦਾਹਰਨ ਖੜਾ। ਮੈਂ ਚਿੱਟਾ ਪੀਣ ਵਾਲਾ ਹੁੰਦਾ, ਗੋਲੀਆਂ ਖਾਣ ਵਾਲਾ ਹੁੰਦਾ, ਸ਼ੀਸ਼ੀਆਂ ਪੀਣ ਵਾਲਾ ਹੁੰਦਾ, ਸ਼ਰਾਬਾਂ ਪੀਣ ਵਾਲਾ ਹੁੰਦਾ, ਕੀ ਮੈਂ ਪਿੰਡ ਪਿੰਡ ਜਾ ਕੇ ਪੰਜਾਬ ਦੇ ਲੋਕਾਂ ਨੂੰ ਪੰਜਾਬੀ ਬੋਲੀ ਲਈ, ਪਾਣੀਆਂ ਲਈ, ਧਰਤੀ ਲਈ, ਪੰਜਾਬ ਦੇ ਇਤਿਹਾਸ ਨੂੰ ਸਾਂਭਣ ਲਈ ਹੋਕੇ ਦੇਣੇ ਸੀ? ਕਦੇ ਵੀ ਨਹੀਂ। ਮੈਂ ਕੋਈ ਟੀਕਾ ਲਾ ਕੇ ਕਦੇ ਗਲੀ 'ਚ ਡਿੱਗਿਆ ਪਿਆ ਹੋਣਾ ਸੀ ਜਾਂ ਹੁਣ ਨੂੰ ਮੈਂ ਮਰਿਆ ਹੋਣਾ ਸੀ ਟੀਕਾ ਲਾ ਕੇ। ਸੋ ਇਸ ਕਰਕੇ ਇਹਨਾਂ ਹਕੂਮਤਾਂ ਨੂੰ ਮੇਰੇ ਵਰਗੇ ਬੰਦੇ ਚਾਹੀਦੇ ਨੇ ਜਿਹੜੇ ਜਗਾਉਣ, ਆਪਣੀ ਕੌਮ ਦੇ ਅੰਦਰ ਲਾਮਬੰਦੀ ਖੜੀ ਕਰ ਦੇਣ, ਸੰਘਰਸ਼ਾਂ ਦੇ ਰਾਹ ਪਾ ਦੇਣ, ਜਾਂ ਫਿਰ ਉਹ ਬੰਦੇ ਚਾਹੀਦੇ ਨੇ ਜਿਹੜੇ ਟੀਕੇ ਲਾ ਕੇ ਗਲੀਆਂ ਡਿੱਗੇ ਪਏ ਰਹਿਣ। ਸੋ ਇਸ ਲਈ ਇਹ ਵਰਤਾਰਾ ਆਮ ਨਹੀਂ ਹੈਗਾ ਬਾਈ, ਸਮਝਣ ਦੀ ਕੋਸ਼ਿਸ਼ ਕਰੋ। ਦੂਜੀ ਮੇਰੀ ਬੇਨਤੀ ਹੈ ਪਿੰਡ ਵਾਲਿਓ, ਅਸੀਂ ਪਿਛਲੇ ਕਈ ਸਾਲਾਂ ਤੋਂ ਇੱਕ ਮੁਹਿੰਮ ਚਲਾਈ ਹੈ, ਭਈਏ ਭਜਾਓ, ਪੰਜਾਬ ਬਚਾਓ, ਕੰਮ ਆਪਣੇ ਬੰਦਿਆਂ ਨੂੰ ਦਿਓ। 70-72 ਲੱਖ ਭਈਆ ਪੰਜਾਬ ਚ ਆ ਚੁੱਕਿਆ। ਡਾਕਟਰ ਹਰਚੰਦਰ ਕੌਰ ਨੇ ਕਿਹਾ, ਉਹ ਕਹਿੰਦੀ 2035 ਤੱਕ ਜਾਂਦਿਆਂ ਜਾਂਦਿਆਂ ਪੰਜਾਬ ਦਾ ਮੁੱਖ ਮੰਤਰੀ ਕੋਈ ਯੂਪੀ ਬਿਹਾਰ ਦਾ ਭਈਆ ਹੋਣਾ।
20,000 ਵੋਟ ਇੱਕ ਸਾਲ ਦੇ ਜਲੰਧਰ 'ਚ ਬਣ ਗਈ ਆ। ਪਿੰਡਾਂ ਦੇ ਸਰਪੰਚ ਜਲੰਧਰ, ਕਪੂਰਥਲੇ ਦੇ ਪਿੰਡਾਂ 'ਚ ਭਈਏ ਬਣਨ ਲੱਗ ਗਏ ਆ। ਮੈਂ ਕੈਲੇ ਬਾਂਦਰ ਪਿੰਡ ਗਿਆ, 400 ਭਈਆ ਇੱਕ ਪਿੰਡ 'ਚ ਬੈਠਾ ਹੈ। ਉਹ ਵਿਚਾਰੇ ਗਰੀਬ ਘਰਾਂ ਦੇ ਮੁੰਡੇ ਆਏ, ਕਹਿੰਦੇ ਬਾਈ ਅਸੀਂ, ਸਾਡੀਆਂ ਬੁੜੀਆਂ ਕੁੜੀਆਂ ਨੇ ਹੱਟੀ ਭੱਠੀ ਜਾਣਾ ਹੈ, ਬੱਸਾਂ ਤੇ ਜਾਣਾ, ਚੜ੍ਹਨਾ, ਬੱਸ ਅੱਡੇ ਜਾਣਾ, ਭਈਏ ਨਿੱਕਰਾਂ ਪਾਈ ਫਿਰਦੇ ਆ। ਕੱਲ੍ਹ ਦੀ ਵੀਡੀਓ ਦੇਖੀ ਆ ਬਾਈ ਕਿਸੇ ਨੇ? ਇੱਕ ਆਹ ਵੀਡੀਓ ਚੱਲ ਰਹੀ ਆ ਕੱਲ੍ਹ ਦੀ, ਇੱਕ ਭਈਏ ਦੀ ਹੈ, ਕਿਸੇ ਨੇ ਦੇਖੀ ਹੋਵੇ ਤਾਂ ਇਹਦਾ ਹੈਂ?
ਗਾਲਾਂ ਕੱਢਦਾ ਜਿਹੜਾ? ਗਾਲਾਂ ਕੱਢੀ ਜਾਂਦਾ ਜਿਹੜਾ?
ਹਾਂ, ਆ ਸੁਣੀ ਆ ਬਾਈ?
ਕੱਲ੍ਹ ਹੀ ਸੁਣੀ ਸੀ।
ਹਾਂ,
ਮਾਮਲਾ ਸਮਰਾਲੇ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਸੋਸ਼ਲ।
ਇਹ ਕਹਿੰਦਾ ਤੁਹਾਡੀਆਂ ਜਨਾਨੀਆਂ, ਤੁਹਾਡੀਆਂ ਬੁੜੀਆਂ ਅਸੀਂ ਸਾਂਭਾਂਗੇ, ਤੁਸੀਂ ਕੈਨੇਡਾ ਵਗ ਜਾਓ, ਤੁਹਾਡੇ ਘਰਾਂ ਸਾਡੇ ਜਵਾਕ ਪੈਦਾ ਹੁੰਦੇ ਆ। ਇਹ ਭਈਆ ਬੋਲ ਰਿਹਾ। ਸਾਡੇ ਬੰਦੇ ਖੜ ਕੇ ਤਮਾਸ਼ਾ ਦੇਖਦੇ ਹੁੰਦੇ ਆ। ਦਾਣਾ ਮੰਡੀਆਂ ਦੇ ਵਿੱਚ ਭਈਏ ਆਪਣੇ ਬੰਦਿਆਂ ਦੇ ਛਿੱਤਰ ਮਾਰਦੇ ਹੁੰਦੇ ਆ। ਕਿੰਨੀਆਂ ਥਾਵਾਂ ਦੀਆਂ ਵੀਡੀਓ ਆਈਆਂ ਨੇ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਪਿੰਡਾਂ 'ਚ ਬਣਾ ਦਿੰਦੇ ਆ। ਤੁਹਾਡੇ ਬਣੀਆਂ?
ਇੱਥੇ ਤਾਂ ਹੈਗੇ ਆ।
ਹੈਂ?
ਸਾਡੇ ਤਾਂ ਬਹੁਤ ਤਰ੍ਹਾਂ ਦੇ ਲੋਕ ਬੈਠੇ।
ਨਹੀਂ ਨਹੀਂ, ਮੈਂ ਯੂਪੀ ਬਿਹਾਰ ਦੇ ਭਈਆਂ ਦੀ ਗੱਲ ਕਰਦਾ ਬਾਈ। ਹੈਂ? ਆ ਦੂਜੇ ਪਾਸੇ ਵੀ ਦਿਖਾ ਦੇਣਾ, ਇੱਕ ਹੋਰ ਵੀਡੀਓ ਦਿਖਾਉਣ ਲੱਗਿਆ। ਆ ਸਾਬਕਾ ਮੁੱਖ ਮੰਤਰੀ ਆ ਪੰਜਾਬ ਦੇ ਚੰਨੀ ਸਾਹਿਬ,
ਬਾਬਾ ਹੋਣਗੇ ਬਈ ਇਹ ਤਾਂ ਇੱਥੇ ਹੈਗੇ ਆ ਬਾਬਾ।
ਭੋਜਪੁਰੀ ਗਾਣਿਆਂ ਤੇ ਨੱਚੀ ਜਾਂਦਾ। ਲੁਧਿਆਣੇ ਦੇ ਵਿੱਚ ਜਿਹੜਾ ਐਮਐਲਏ ਐਮਪੀ ਖੜਾ ਹੁੰਦਾ ਹੈ, ਜੀਰਕਪੁਰ ਖਰੜ ਜਿਹੜਾ ਐਮਪੀ ਐਮਐਲਏ ਖੜਾ ਹੁੰਦਾ ਹੈ, ਭੋਜਪੁਰੀ ਗਾਇਕ ਮੰਗਾ ਕੇ ਲਾਉਂਦੇ ਆ ਬਿਹਾਰ ਚੋਂ ਭਈਆਂ ਨੂੰ ਖੁਸ਼ ਕਰਨ ਲਈ। ਜਿਹਦੀ ਗਿਣਤੀ ਵੱਧ ਆ ਬਾਈ, ਜਿਹਦੀਆਂ ਵੋਟਾਂ ਵੱਧ ਆ, ਉਸੇ ਦੀ ਸੁਣਵਾਈ ਹੋਣੀ ਆ। ਸਾਡੀ ਜਵਾਨੀ ਜਾਂ ਤਾਂ ਬਾਹਰ ਨੂੰ ਚੜ੍ਹ ਗਈ, ਕੱਲਾ ਕੱਲਾ ਮੁੰਡਾ ਜੰਮਣ ਲੱਗ ਗਏ ਵੀ ਜ਼ਮੀਨ ਨਾ ਘਟ ਜੇ, ਉਹ ਬਾਹਰ ਨੂੰ ਭੇਜਤਾ ਜਾਂ ਚਿੱਟੇ ਨਾਲ ਮਰ ਜਾਣਾ, ਫਿਰ ਕਬਜ਼ੇ ਭਈਆਂ ਦੇ ਹੋਣੇ ਆ। ਇੱਕ ਭਈਆ ਜਾਂਦਾ ਯੂਪੀ ਨੂੰ 20 ਨਾਲ ਲਿਆਉਂਦਾ, ਇੱਕ ਜਾਂਦਾ ਬਿਹਾਰ ਨੂੰ 40 ਨਾਲ ਲਿਆਉਂਦਾ। ਕੁੱਲ ਕੰਮ ਇਸ ਵੇਲੇ ਭੱਠਿਆਂ ਤੇ, ਕਾਰਖਾਨਿਆਂ 'ਚ, ਸ਼ੈਲਰਾਂ 'ਚ, ਟੋਲ ਪਲਾਜ਼ਿਆਂ ਤੇ, ਬੈਂਕਾਂ 'ਚ, ਸਾਰੇ ਰੁਜ਼ਗਾਰ ਤੇ ਭਈਏ ਬੈਠੇ ਆ। ਆਹ ਰਾਮਾ ਰਿਫਾਈਨਰੀ ਮੈਂ ਜਾ ਕੇ ਦੇਖਿਓ ਕਦੇ, ਚਾਰ ਚੁਫੇਰੇ ਐਂ ਲੱਗਦਾ ਮੈਂ ਯੂਪੀ ਬਿਹਾਰ 'ਚ ਫਿਰਦੇ ਆ, ਲੱਗਦਾ ਨਹੀਂ ਇਹ ਪੰਜਾਬ 'ਚ ਫਿਰਦੇ ਆ। ਮੈਂ ਪੰਜਾਬ ਦੇ ਤਿੰਨ ਮੁੱਖ ਮੰਤਰੀਆਂ ਨੂੰ ਮਿਲਿਆ, ਪਹਿਲਾਂ ਕੈਪਟਨ ਨੂੰ ਜਦੋਂ ਉਹ ਹੁੰਦੇ ਸੀ, ਫਿਰ ਚੰਨੀ ਨੂੰ ਜੇ ਚੰਨੀ ਹੁੰਦੇ ਸੀਗੇ, ਫਿਰ ਭਗਵੰਤ ਨੂੰ। ਅਪੀਲ ਕੀਤੀ ਕਿ ਜੀ ਤੁਸੀਂ ਕਾਨੂੰਨ ਬਣਾਓ ਪੰਜਾਬ ਦੇ ਅੰਦਰ ਕਿ ਬਾਹਰਲਾ ਬੰਦਾ ਕੋਈ ਪੰਜਾਬ ਦੇ ਵਿੱਚ ਆ ਕੇ ਨੌਕਰੀ ਨਾ ਲੈ ਸਕੇ, ਕੋਈ ਬਾਹਰਲਾ ਬੰਦਾ ਆ ਕੇ ਜ਼ਮੀਨਾਂ ਨਾ ਲੈ ਸਕੇ। ਆ ਪਿੱਛੇ ਮੀਤ ਹੇਅਰ ਬੋਲਿਆ, ਮੰਤਰੀ ਆ ਪੰਜਾਬ ਸਰਕਾਰ ਦਾ, ਵਿਧਾਨ ਸਭਾ ਦੇ ਵਿੱਚ, ਕਿ ਕਿਹੜਾ ਕਾਨੂੰਨ ਹੈ ਜਿਹਦੇ ਤਹਿਤ ਅਸੀਂ ਬਾਹਰਲਿਆਂ ਨੂੰ ਨੌਕਰੀ ਦੇਣ ਤੋਂ ਰੋਕ ਦਈਏ। ਹਿਮਾਚਲ 'ਚ ਕਿਹੜਾ ਕਾਨੂੰਨ ਆ ਬਾਈ? ਹਿਮਾਚਲ ਦੇ ਅੰਦਰ ਤੁਸੀਂ ਕੋਈ ਨੌਕਰੀ ਨਹੀਂ ਲੈ ਸਕਦੇ, ਕੋਈ ਜ਼ਮੀਨ ਨਹੀਂ ਲੈ ਸਕਦੇ। ਉੱਤਰਾਖੰਡ ਦੇ ਵਿੱਚ ਇਹੀ ਕਾਨੂੰਨ ਹੈ, ਨਾਗਾਲੈਂਡ 'ਚ ਇਹ ਕਾਨੂੰਨ ਹੈ, ਜੰਮੂ ਕਸ਼ਮੀਰ 'ਚ ਇਹ ਕਾਨੂੰਨ ਹੈ, ਤੁਹਾਡੇ ਨਾਲ ਰਾਜਸਥਾਨ ਹੈ। ਜ਼ਮੀਨ ਲੈ ਸਕਦੇ ਹੋ ਜਾ ਕੇ?
ਪਰ ਪੰਜਾਬ ਦੇ ਵਿੱਚ ਸ਼ਾਮਲਾਟ ਬਣਾਤਾ ਪੰਜਾਬ। ਦਿੱਲੀ ਤੱਕ ਦਾ ਚੱਲਿਆ ਹੋਇਆ ਬੰਦਾ ਇੱਥੇ ਆ ਕੇ ਨੌਕਰੀਆਂ ਵੀ ਲੈ ਰਿਹਾ, ਜ਼ਮੀਨਾਂ ਵੀ ਖਰੀਦ ਰਿਹਾ। ਸੋ ਡੈਮੋਗ੍ਰਾਫੀ ਪੰਜਾਬ ਦੀ ਬਦਲੀ ਜਾ ਰਹੀ ਹੈ। ਤੁਸੀਂ ਪਿੱਛੇ ਮੇਰੀ ਵੀਡੀਓ ਦੇਖੀ ਹੋਣੀ ਆ, ਮਹਿਰਾਜ ਪਿੰਡ ਦੀ ਸੂਏ ਦੇ ਉੱਤੇ ਭਈਏ ਬੈਠੇ ਸੀ। ਆ 2 ਸਾਲ ਪਹਿਲਾਂ ਦੀ ਗੱਲ ਹੈ। ਉਹ ਇੱਕ ਮੁੰਡੇ ਨੇ ਆ ਕੇ ਕਿਹਾ, ਕਹਿੰਦਾ, ਬਾਈ ਅਸੀਂ ਪਾਣੀ ਪੀਂਦੇ ਆ ਸੂਏ ਚੋਂ ਵਾਟਰ ਬੱਸ ਦਾ, ਤੁਸੀਂ ਯਾਰ ਵਿੱਚ ਗੰਦ ਪਾਈ ਜਾਂਦੇ ਹੋ। ਭਈਏ ਦਾਅ ਲੈ ਕੇ ਉਹਦੇ ਘਰੇ ਵੜ ਗਏ ਰਾਤ ਨੂੰ। ਤੇ ਸਾਨੂੰ ਸੁਨੇਹਾ ਲੱਗਿਆ, ਅਸੀਂ ਪਿੰਡੋਂ ਆਏ ਉੱਠ ਕੇ, ਭਈਏ ਦਵੱਲੇ। ਉਹਦੇ ਗਵਾਂਢੀਆਂ ਨੇ ਤਿੰਨ ਚਾਰ ਘਰਾਂ ਨੇ ਉਹ ਭਈਏ ਆਪਣੇ ਘਰੇ ਬਿਠਾ ਲਏ। ਪਹਿਲਾਂ ਮੋਟਰਾਂ ਤੇ ਹੁੰਦਾ ਸੀਗਾ, ਖੇਤਾਂ 'ਚ ਬਹਾਉਂਦੇ ਸੀ, ਹੁਣ ਘਰਾਂ ਚੁੱਲ੍ਹਿਆਂ ਤੇ ਬਾੜਦੇ। ਫਿਰ ਆਪਾਂ ਕਹਿੰਦੇ ਸਾਡੀਆਂ ਬੁੜੀਆਂ ਕੁੜੀਆਂ ਭਜਾ ਕੇ ਲੈ ਗਏ, ਸਾਨੂੰ ਮਾਰ ਕੇ ਭੱਜ ਗਏ ਰਾਤ ਨੂੰ। ਸੋ ਇਹ ਬਾਈ ਮਾਹੌਲ ਖਤਰਨਾਕ ਬਣਨਾ ਪੰਜਾਬ ਦੇ ਵਿੱਚ। ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈ। ਸਾਡੇ ਗੁਰੂਆਂ ਦਾ ਸਿਧਾਂਤ ਸਰਬੱਤ ਦੇ ਭਲੇ ਦਾ ਹੈ, ਸਾਂਝੀਵਾਲਤਾ ਦਾ ਹੈ। ਕੋਈ ਆਵੇ ਜੀ ਸਦਕੇ ਆਵੇ, ਸਾਡੇ ਵੀ ਬਾਹਰ ਜਾਂਦੇ ਆ ਕੰਮ ਕਰਨ। ਪਰ ਇਹ ਕਿੱਥੋਂ ਦਾ ਕਾਨੂੰਨ ਹੈ? ਭਈਆ ਟੈਂਚੀ ਮਗਰੋਂ ਰੱਖਦਾ ਆ ਕੇ ਪੰਜਾਬ 'ਚ, ਝੋਲਾ ਮਗਰੋਂ ਰੱਖਦਾ, ਵੋਟ ਪਹਿਲਾਂ ਬਣ ਜਾਂਦੀ ਹੈ। ਇਹ ਹੌਲੀ ਹੌਲੀ ਆ ਸਾਰਾ ਜੀਰਕਪੁਰ, ਮੋਹਾਲੀ, ਖਰੜ ਦਾ ਏਰੀਆ ਸਾਰਾ ਹਿਮਾਚਲ ਆ ਕੇ ਬਹਿ ਗਿਆ। ਆ ਸਾਰਾ ਉਤਲੀ ਬੈਲਟ, ਪਠਾਨਕੋਟ, ਗੁਰਦਾਸਪੁਰ, ਸਾਰੇ ਗੁੱਜਰ ਆ ਕੇ ਬਹਿ ਗਏ। ਅਜੇ ਪਸ਼ੂ ਚਰੀ ਫਿਰਦੇ ਹੁੰਦੇ ਆ। ਲੁਧਿਆਣਾ, ਜਲੰਧਰ ਸਾਰਾ ਭਈਆਂ ਨੇ ਆ ਕੇ ਦੱਬ ਲਿਆ। ਯੂਪੀ ਬਿਹਾਰ ਆ ਗਿਆ ਉੱਥੇ। ਸੋ ਬੇਨਤੀ ਕਰਿਓ, ਜਿਹੜਾ ਵੀ ਸਰਪੰਚ ਬਣਦਾ ਪਿੰਡ ਦਾ, ਨਗਰ ਦਾ, ਉਹਨੂੰ ਕਹਿ ਭਾਈ ਪਹਿਲਾ ਮਤਾ ਪਾ ਕਿ ਭਈਏ ਦੀ ਵੋਟ ਨਹੀਂ ਪਿੰਡ 'ਚ ਬਣਾਉਣੀ। ਜਿੱਥੇ ਕਿਤੇ ਸਾਡੇ ਬੰਦੇ ਮਗਰ ਕੋਈ ਪੈਂਦੇ ਹੁੰਦੇ ਆ, ਕੁੱਟਮਾਰ ਕਰਦੇ ਹੁੰਦੇ ਆ, ਤਾਂ ਭਰਾਵੋ ਨਾਲ ਖੜ ਜਿਆ ਕਰੋ। ਮੈਂ ਪਿੰਡ ਨੂੰ ਜਾਵਾਂ ਰਾਮਪੁਰੇ ਤੋਂ, ਦਾਣਾ ਮੰਡੀ ਪੈਂਦੀ ਆ ਰਾਮਪੁਰੇ, ਰਾਤ ਦਾ ਟਾਈਮ, 25-30 ਭਈਏ ਰੇਹੜੀ ਵਾਲੇ ਮੁੰਡੇ ਨੂੰ ਘੇਰੀ ਖੜੇ, ਬਲੈਰੋ ਪਿਕਅਪ ਵਾਲਾ ਮੁੰਡਾ, ਗੱਡੀ ਵਾਲਾ। ਮੈਂ ਕਿਹਾ, ਮੈਂ ਕਿਹਾ ਉੱਤਰ ਕੇ ਵਗ ਗਏ ਸੀ। ਮੈਂ ਕਿਉਂ ਘੇਰਿਆ ਇਹ? ਕਹਿੰਦਾ ਰੇਹੜੀ ਤੋੜਤੀ ਜੀ, 4000 ਰੁਪਇਆ ਮੰਗੀ ਜਾਣ ਸੀ। ਥੋੜਾ ਜਿਹਾ ਚੱਕਾ ਜਿਹਾ ਵਿੰਗਾ ਹੋਇਆ। ਚੱਲ ਮੈਂ ਤੋੜਤੇ, ਭਈਏ ਵੀ ਤੋੜਤੇ, ਮੁੰਡਾ ਵੀ ਤੋੜਤਾ। ਸਾਹਮਣੇ 15-20 ਬੰਦੇ ਆਪਣੇ ਪੰਜਾਬੀ ਕੰਧ ਨਾਲ ਲੱਗੇ ਖੜੇ ਆ, ਕੱਛਾਂ 'ਚ ਹੱਥ ਦਿੱਤੇ, ਤਮਾਸ਼ਾ ਦੇਖੀ ਜਾਣ। ਮੈਂ ਕਿਹਾ ਤੁਸੀਂ ਨਾਲ ਤਾਂ ਖੜ ਜਾਓ ਆਪਣੇ ਬੰਦੇ ਦੇ। ਦੰਦ ਕੱਢਣ ਲੱਗ ਗਏ। ਛਿੱਤਰ ਸਾਰਿਆਂ ਦੇ ਫਿਰਨੇ ਆ ਭਰਾਵੋ, ਆਪਣੇ ਬੰਦਿਆਂ ਨਾਲ ਖੜ ਜਿਆ ਕਰੋ। ਅਗਲੀ ਬੇਨਤੀ ਹੈ ਪਿੰਡ ਵਾਲਿਓ ਕਿ ਸਿਵੇ ਕਿੰਨੇ ਆ ਪਿੰਡ 'ਚ ਬਾਈ? ਸਿਵੇ ਤੇ ਗੁਰੂ ਘਰ ਕਿੰਨੇ ਆ?
ਦੋ ਆ ਸਿਵੇ। ਸਹੀ ਤਾਂ ਦੋ ਹੈ।
ਆਪਾਂ ਬੰਦਾ ਇੱਕ ਥਾਂ ਸੰਸਕਾਰ ਕਰਦੇ ਆ ਜਾਂ ਅੱਡੋ ਅੱਡੀ ਕਰਦੇ ਆ?
ਅੱਡੋ ਅੱਡੀ।
ਆਪਾਂ ਫਿਰ ਇਕੱਠਾ ਕਰ ਲਓ। ਇਹਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ ਆ, ਜਿਹੜੇ ਪੰਜ ਵਾਰੀ ਮੁੱਖ ਮੰਤਰੀ ਬਣੇ ਆ।
ਉਹਨਾਂ ਦੇ ਅਲੱਗ ਹੈ ਜੀ। ਸਰਦਾਰਾਂ ਅਲੱਗ ਆ, ਦੂਜੇ ਦੇ ਇੱਕੋ ਥਾਂ ਹੀ ਆ।
ਦੂਜਿਆਂ ਦੇ ਇੱਕ ਹੈ, ਸਰਦਾਰਾਂ ਦੇ ਅੱਡ ਹੈ।
ਸਰਦਾਰਾਂ ਦੇ ਤਾਂ ਸਿਵੇ ਵੀ ਅੱਡ ਹੈ।
ਚਲੋ ਮੁਸਲਮਾਨਾਂ ਦੀ ਆਬਾਦੀ ਹੋਣੀ ਹੈ ਪੁਰਾਣੀ।
ਹਾਂਜੀ, ਪੁਰਾਣੀ।
ਕਬਰਾਂ। ਪਰ ਮੈਂ ਜਿਹੜੀ ਗੱਲ ਕਰਦਾ ਨਾ, ਦੇਖੋ ਕਿ ਹਾਲਾਤ ਮੈਂ ਪਿੰਡਾਂ 'ਚ ਦੇਖਦਾ, ਛੋਟੇ ਛੋਟੇ ਪਿੰਡ ਨੇ, ਚਾਰ ਚਾਰ ਸਿਵੇ ਆ। ਇਹ ਮਜ਼੍ਹਬੀ ਸਿੱਖਾਂ ਦਾ, ਰਮਦਾਸੀਆਂ ਦਾ, ਜੱਟਾਂ ਦਾ, ਚਾਰ ਚਾਰ ਗੁਰਦੁਆਰੇ ਆ। ਇਹ ਸਿੱਖੀ ਤਾਂ ਨਹੀਂ ਹੈ ਯਾਰ। ਸਾਡੇ ਤਾਂ ਗੁਰੂਆਂ ਨੇ ਜਾਤ ਪਾਤ, ਊਚ ਨੀਚ, ਭੇਦ ਭਾਵ ਮਿਟਾਏ, ਖਤਮ ਕੀਤੇ। ਸਾਰਿਆਂ ਨੂੰ ਮਾਨਸ ਕੀ ਜਾਤ ਸਭ ਏਕੈ ਹੀ ਪਹਿਚਾਨਬੋ ਦੀ ਗੱਲ ਕੀਤੀ, ਲੜ ਲਾਇਆ, ਇੱਕ ਕੀਤਾ। ਹਜ਼ਾਰਾਂ ਸਾਲ ਤੋਂ ਜੋ ਮਨੂਵਾਦ ਦਾ, ਜੋ ਬ੍ਰਾਹਮਣਵਾਦ ਦਾ ਦੌਰ ਆ, ਜਿਹੜਾ ਜਾਤਾਂ ਪਾਤਾਂ 'ਚ ਵੰਡਦਾ, ਜਿਹੜਾ ਵਰਨਾਂ 'ਚ ਵੰਡਦਾ, ਉਹਦਾ ਖੰਡਨ ਕੀਤਾ, ਉਹਦਾ ਵਿਰੋਧ ਕੀਤਾ, ਉਹਦੀਆਂ ਵੱਖੀਆਂ ਉਧੇੜੀਆਂ, ਸਾਰੀ ਮਨੁੱਖਤਾ ਨੂੰ ਕੀਤਾ। ਪਰ ਸਾਡੇ ਅੱਜ ਵੀ ਕਹਾਉਣੇ ਸਿੱਖ ਹੈ, ਗੁਰਦੁਆਰੇ ਅੱਡੋ ਅੱਡੀ ਆ, ਸਿਵੇ ਅੱਡੋ ਅੱਡੀ ਆ। ਸਦੀਆਂ ਬਾਅਦ ਵੀ ਅਸੀਂ ਆਪਣੇ ਉਹਨਾਂ ਗੁਰੂਆਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਤੁਰ ਨਹੀਂ ਸਕੇ, ਚੱਲ ਨਹੀਂ ਸਕੇ, ਉਹਨਾਂ ਸਿਧਾਂਤਾਂ ਤੇ ਖੜ੍ਹ ਨਹੀਂ ਸਕੇ। ਅਸੀਂ ਬੰਦਾ ਨਹੀਂ ਇਕੱਠਾ ਫੂਕ ਸਕਦੇ ਪਿੰਡਾਂ 'ਚ, ਤਾਂ ਇਕੱਠੇ ਹੋ ਕੇ ਲੜ ਕਿੱਥੋਂ ਪਾਵਾਂਗੇ ਬਈ? ਅਗਲੀ ਬੇਨਤੀ ਹੈ ਪਿੰਡ ਵਾਲਿਓ, ਮੈਂ ਪੰਜਾਬੀ ਬੋਲੀ ਲੜਾਈ ਲੜਦਾ ਆ ਰਿਹਾ। 2015 ਤੋਂ ਲੈ ਕੇ ਮੈਂ ਬੋਰਡਾਂ ਤੇ ਰੰਗ ਮਾਰੇ, ਜਿੱਥੇ ਪੰਜਾਬੀ ਹੇਠਾਂ ਲਿਖੀ ਸੀ ਜਾਂ ਲਿਖੀ ਨਹੀਂ ਸੀ। ਤੁਹਾਡੇ ਤੇ ਪੰਜਾਬਾ ਪਿੰਡ ਆ ਨਾ, ਤੇ ਬੋਰਡਾਂ ਤੇ ਕੀ ਲਿਖਿਆ ਪਿਆ? ਪੰਜਵਾ। ਆ ਪਿੱਛੇ ਮੈਂ ਸਕੂਲਾਂ 'ਚ ਵੀ ਲੜਦਾ, ਤੁਸੀਂ ਵੀਡੀਓ ਵੀ ਦੇਖੀ ਹੋਣੀ ਆ ਮੇਰੀ, ਸਕੂਲ 'ਚ ਗਿਆ ਮੈਂ, ਸਕੂਲ ਦੇ ਪ੍ਰਿੰਸੀਪਲ ਨੂੰ ਪੰਜਾਬੀ ਨਹੀਂ ਆਉਂਦੀ, ਜਵਾਕਾਂ ਨੂੰ ਬੋਲਣ ਨਹੀਂ ਦਿੰਦਾ। ਉੱਥੇ ਮੈਨੂੰ ਪੁਲਿਸ ਨੇ ਫੜ ਲਿਆ, ਬਠਿੰਡੇ ਲਿਆਏ। ਰਾਤ ਨੂੰ ਏਡੀਜੀਪੀ ਆ ਗਿਆ, ਕਹਿੰਦਾ ਲੱਖਿਆ ਸਕੂਲ 'ਚ ਨਹੀਂ ਜਾਣਾ, ਨਹੀਂ ਪਰਚਾ ਦੇਵਾਂਗੇ। ਮੈਂ 16 ਪਹਿਲਾਂ ਚੱਲਦੇ ਆ, ਇੱਕ ਹੋਰ ਹੋ ਜੂ, ਪਰ ਮੈਂ ਸਕੂਲ ਜਾਊਂਗਾ। ਕਹਿੰਦਾ ਕਿਉਂ ਪੰਗੇ ਲੈਣਾ, ਅਸੀਂ ਹੱਲ ਕਰ ਦਿੰਦੇ ਆ। ਮੈਂ ਕੀ ਹੱਲ ਕਰੋਗੇ? ਕਹਿੰਦਾ ਉਹ ਜਵਾਕਾਂ ਦੇ ਮਾਂ ਪਿਓ ਤੋਂ ਦਰਖਾਸਤ ਦਵਾ ਦੇ, ਸਕੂਲ ਦੇ ਖਿਲਾਫ ਅਸੀਂ ਕਾਰਵਾਈ ਕਰ ਦਿਆਂਗੇ। ਮੈਂ ਦੂਜੇ ਦਿਨ ਗਿਆ ਬਾਈ, ਫੋਨ ਕੀਤੇ ਲੋਕਾਂ ਨੂੰ, ਮੈਂ ਕਿਹਾ ਆ ਜਾ ਭਾਡੀ ਸੀ ਬਠਿੰਡੇ ਕੋਲੇ ਜਾਣਾ ਹੈ। 50-60 ਬੰਦਿਆਂ ਨੂੰ, 1200-1300 ਜਵਾਕ ਪੜ੍ਹਦਾ ਹੈ ਤੇ 12-13 ਬੰਦੇ ਨਹੀਂ ਤੁਰੇ ਬਾਈ ਮੇਰੇ ਨਾਲ। ਉਹ ਪਿੱਛੇ ਮੁੰਡਾ ਖੜਾ ਜੂੜੇ ਵਾਲਾ, ਸਿਰ ਤੇ ਕਾਲਾ ਪਟਕਾ ਹੈ। ਉਰੇ ਆ ਛੋਟੇ, ਆਓ ਮੁੰਡਾ, ਹਾਂ ਆ ਜਾ। ਸੋ ਆਪਾਂ ਦੇਖ ਤਾਂ ਲੱਗੇ ਵੀ ਬਾਦਲ ਪਿੰਡ ਕਹਿੰਦੇ ਬੜੇ ਸਕੂਲ ਖੁੱਲ੍ਹੇ ਆ, ਬੜੀਆਂ ਯੂਨੀਵਰਸਿਟੀਆਂ ਖੁੱਲ੍ਹੀਆਂ ਨੇ, ਬੜੇ ਕਾਲਜ ਖੁੱਲ੍ਹੇ ਆ। ਆਪਾਂ ਉੱਥੇ ਦੇਖੀ ਆਇਆ ਸੋਹਣਾ ਤਾਂ ਚੜ੍ਹਦਾ। ਕਿੱਥੇ ਪੜ੍ਹਦਾ ਪੁੱਤ ਓਏ? ਤੂੰ ਸਰਕਾਰੀ ਵਾਲਾ, ਕੋਈ ਪ੍ਰਾਈਵੇਟ ਵਾਲਾ ਹੈ ਨਹੀਂ? ਪ੍ਰਾਈਵੇਟ ਸਕੂਲ ਵਾਲਾ ਜਵਾਕ ਹੈ ਨਹੀਂ ਬਾਈ? ਆਇਆ ਸੋਹਣਿਆ ਹੋਇਆ, ਆ ਜਾ ਤੂੰ ਆ, ਤੂੰ ਆ। ਇਹਨੂੰ ਸ਼ਾਇਦ ਪਤਾ ਹੋਵੇ, ਸਰਕਾਰੀ ਵਾਲੇ ਮਾਹੌਲ ਠੀਕ ਆ, ਪ੍ਰਾਈਵੇਟ 'ਚ ਬਹੁਤ ਮਾੜਾ। ਆ ਜਾ ਬਾਈ। ਕੀ ਨਾਮ ਹੈ?
ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ। ਅੰਮ੍ਰਿਤ ਵੀ ਛਕਿਆ ਹੋਇਆ?
ਨਹੀਂ।
ਕਿਹੜੇ ਸਕੂਲ 'ਚ ਪੜ੍ਹਦਾ ਪੁੱਤ?
ਮੈਂ ਸਿੰਘਾਂ ਵਾਲੇ ਕਿਡਸ ਸਕੂਲ।
ਕਿਹੜੀ ਕਲਾਸ 'ਚ?
7th।
ਸੱਤਵੀਂ 'ਚ। ਹਾਂ। ਨਾਸੀ ਕਿੰਨੇ ਹੁੰਦੇ ਆ? ਨਹੀਂ।
ਮੈਂ ਹਰ ਪਿੰਡ 'ਚ ਜਾਂਦਾ, ਹਰ ਪਿੰਡ ਦੇ ਜਵਾਕਾਂ ਨੂੰ ਬੁਲਾ ਕੇ ਪੁੱਛਦਾ ਤਾਂ ਕਿ ਸਾਡੇ ਆਹ ਲੋਕਾਂ ਦੀਆਂ ਅੱਖਾਂ ਖੁੱਲਣ। ਇਹ ਭਾਈ ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ ਆ, ਜਿਹੜਾ ਪੰਜ ਵਾਰੀ ਮੁੱਖ ਮੰਤਰੀ ਰਿਹਾ। ਉਹਦੇ ਪਿੰਡ ਦਾ ਇਹ ਬੱਚਾ ਹੈ। ਇਹ ਇਕੱਲੇ ਬਾਦਲ ਸਾਹਿਬ ਦੇ ਪਿੰਡ ਦਾ ਮਸਲਾ ਨਹੀਂ ਹੈਗਾ ਬਾਈ, ਇਹ ਪੂਰੇ ਪੰਜਾਬ ਦੇ ਪਿੰਡਾਂ ਦੇ ਮਸਲੇ ਆ। ਜਦੋਂ ਮੈਂ ਜਵਾਕ ਨੂੰ ਪੁੱਛਦਾ, ਉਹਨੂੰ ਏਕਾ ਦੂਆ 100 ਤੱਕ ਨਹੀਂ ਆਉਂਦਾ ਪੰਜਾਬੀ 'ਚ, ਉਹਨੂੰ ਪਹਾੜੇ ਨਹੀਂ ਆਉਂਦੇ, ਉਹਨੂੰ ਪਿੰਡ ਦਾ ਨਾਂ ਨਹੀਂ ਲਿਖਣਾ ਆਉਂਦਾ ਸਹੀ ਪੰਜਾਬੀ 'ਚ, ਵਿਆਕਰਨ ਨਹੀਂ ਆਉਂਦੇ, ਬਿੰਦੀਆਂ ਟਿੱਪੀਆਂ ਬਿਹਾਰੀਆਂ ਸ਼ਿਹਾਰੀਆਂ ਖਾਣ ਲੱਗ ਗਏ, ਸ਼ਬਦਾਂ ਦਾ ਰਲਗੱਡ ਹੋ ਗਿਆ, ਸ਼ਬਦ ਬਦਲਣ ਲੱਗ ਗਏ, ਤਾਂ ਲੋਕ ਹੱਸਦੇ ਨੇ ਬਈ। ਇਹ ਗੱਲ ਦੀ ਜਵਾਬ ਦਿਓ ਪਿੰਡ ਵਾਲਿਓ, ਬਾਦਲ ਵਾਲਿਓ, ਜੇ ਊੜਾ ਨਾ ਬਚਿਆ, ਇਹ ਜੂੜੇ, ਦਸਤਾਰਾਂ, ਗਾਤਰੇ ਬਚਣਗੇ ਬਾਈ? ਦੱਸੋ ਫਿਰ, ਇਹਦਾ ਕਸੂਰਵਾਰ ਕੌਣ ਹੈ? ਕਸੂਰਵਾਰ ਕੌਣ ਹੈ ਇਹਦਾ? ਇਹ ਬੱਚਾ ਨਹੀਂ। ਇਹਨੂੰ ਜਿੱਥੇ ਮਰਜ਼ੀ ਜੋੜ ਦਿਓ, ਜੁੜ ਜਾਣਾ ਇਹਨੇ। ਜੋ ਮਰਜ਼ੀ ਇਤਿਹਾਸ ਪੜ੍ਹਾ ਦਿਓ, ਜਿਹੜੀ ਮਰਜ਼ੀ ਬੋਲੀ ਪੜ੍ਹਾ ਦਿਓ, ਇਹਨੇ ਜੁੜ ਜਾਣਾ ਉੱਥੇ, ਪੜ੍ਹ ਲੈਣਾ। ਕਸੂਰ ਹੈ ਇਹਦੇ ਮਾਂ ਪਿਓ ਦਾ ਬਾਈ। ਬਾਦਲ ਪਿੰਡ ਵਾਲਿਓ, ਇੰਨੇ ਬੰਦੇ ਖੜੇ ਹੋ, ਕੋਈ ਬਾਂਹ ਖੜੀ ਕਰੋ ਬਾਈ ਵੀ ਆਪਣੇ ਬੱਚਿਆਂ ਨੂੰ ਸਕੂਲ 'ਚ ਗਏ ਹੋਵੋ, ਪੁੱਛਿਆ ਹੋਵੇ। ਉਹ ਭੈਣ ਕਹਿੰਦੀ ਹੈ।
ਇਹ ਪਹਿਲਾਂ ਮਾਤਾ ਜਸਵੰਤ ਕੌਰ ਚ ਪੜ੍ਹਦਾ ਸੀ, ਇੱਥੇ ਬਾਦਲ ਕਾ ਸਕੂਲ।
ਕਿੱਥੇ ਭੈਣ? ਨੇੜੇ ਆ ਜਾਓ। ਮਾਤਾ ਜਸਵੰਤ ਕੌਰ ਸਕੂਲ।
ਬਾਦਲ ਸਾਹਿਬ ਦੀ ਮਾਤਾ ਦੇ ਨਾਂ ਤੇ ਸਕੂਲ ਆ ਜੀ।
ਅੱਛਾ, ਬਾਦਲ ਸਾਹਿਬ ਦੀ ਮਾਤਾ ਦੇ। ਹਾਂ ਭੈਣੇ, ਦੱਸ।
ਹਾਂਜੀ ਸਰ, ਪਹਿਲਾਂ ਇਹ ਮਾਤਾ ਜਸਵੰਤ ਕੌਰ ਚ ਪੜ੍ਹਦਾ ਸੀ, ਇੱਥੇ ਹੀ ਬਾਦਲ।
ਤੁਹਾਡਾ ਬੱਚਾ ਹੈ? ਹਾਂ।
ਤੇ ਇੱਥੇ ਮਤਲਬ ਵੈਸੇ ਤਾਂ ਸਿੱਖੀ ਨੂੰ ਉਹ ਕਰਦੇ ਸੀ ਪ੍ਰਮੋਟ, ਪਰ ਆਹ ਚੀਜ਼ਾਂ ਜਿਹੜੀਆਂ ਇਹਨਾਂ ਦੀ ਮਤਲਬ ਪੰਜਾਬੀ, ਅੱਜ ਵੀ ਮੈਂ ਗੱਲ ਕਰਕੇ ਆਈ ਹਾਂ, ਇੱਥੇ ਇਹਨਾਂ ਦਾ ਸਕੂਲ ਹੈਗਾ ਦਸ਼ਮੇਸ਼ ਕੁੜੀਆਂ ਦਾ।
ਹਾਂ।
ਇੱਥੇ ਮੈਂ ਗੱਲ ਹਾਂਜੀ।
ਦਸ਼ਮੇਸ਼ ਪਬਲਿਕ ਸਕੂਲ। ਹਾਂ।
ਉਹ ਮੈਂ ਅੱਜ ਗੱਲ ਕਰਕੇ ਆਈ ਉਹਨਾਂ ਨਾਲ ਵੀ ਤੁਸੀਂ ਅੱਜ ਹੀ ਮੈਂ ਇਹਨਾਂ ਨਾਲ ਗੱਲ ਕਰਕੇ ਆਈ ਹਾਂ ਵੀ ਪੰਜਾਬੀ ਕਿਉਂ ਨਹੀਂ ਲਾਉਂਦੇ ਤੁਸੀਂ?
ਆ ਸਪੀਕਰ ਲੈ ਆਪਣੇ।
ਹਾਂ। ਉਹ ਛੋਟੀ ਬੇਟੀ ਪੜ੍ਹਦੀ ਹੈਗੀ ਸਾਡੀ।
ਹਾਂ।
ਉਹ ਕਹਿੰਦੇ ਅਸੀਂ ਪਹਿਲਾਂ ਇੰਟਰਨੈਸ਼ਨਲ ਲੈਂਗੁਏਜ ਸਿਖਾਉਣੀ ਆ ਵੀ ABC। ਮੈਂ ਕਿਹਾ ਵੀ ਨਹੀਂ, ਪਹਿਲਾਂ ਲੈਂਗੁਏਜ ਆਉਣੀ ਚਾਹੀਦੀ, ਮੈਨੂੰ ਪਤਾ ਵੀ ਮੇਰੇ ਬੇਟੇ ਨੂੰ ਆਉਂਦੀ ਨਹੀਂ ਹੈਗੀ। ਪਹਿਲੀ ਗੱਲ ਤਾਂ ਇਹਦੇ ਕੜਾ ਪਾਇਆ ਹੁੰਦਾ ਸੀ ਕਿਡਜ਼ ਦੇ ਵਿੱਚ, ਉਹ ਵੀ ਰੋਕਿਆ। ਫਿਰ ਦਸਤਾਰ ਵੀ ਕਿਹਾ ਸੀ ਉਹਨਾਂ ਨੇ, ਫਿਰ ਮੈਂ ਲੜ ਕੇ ਆਈ ਪ੍ਰਿੰਸੀਪਲ ਨਾਲ।
ਉਹ ਲਹਾਤਾ।
ਹਾਂ। ਉਸ ਤੋਂ ਬਾਅਦ ਫਿਰ ਦਸਤਾਰ ਕੜੇ ਵਾਸਤੇ ਉਹਨਾਂ ਨੇ ਕੁਝ ਨਹੀਂ ਕਿਹਾ। ਹਾਂ। ਉਹ ਸਮਝ ਗਏ ਇਸ ਚੀਜ਼ ਨੂੰ। ਉਹ ਇਹਨਾਂ ਦੇ ਸਕੂਲ ਵਾਲੇ ਕਿਡਜ਼ ਵਾਲੇ ਤਾਂ ਦੇਖੋ, ਮਾਤਾ ਜਸਵੰਤ ਕੌਰ ਸੀਗਾ ਸਕੂਲ, ਇਹ ਬਾਦਲ ਸਾਹਿਬ ਦਾ ਸਕੂਲ ਸੀਗਾ।
ਬਾਦਲ ਸਾਹਿਬ ਦੀ ਬੇਬੇ ਦੇ ਨਾਂ ਤੇ ਆ।
ਹਾਂਜੀ।
ਹਾਂ।
ਸੋ ਹੁਣ ਤੁਸੀਂ ਦੇਖ ਲਓ, 7th ਚ ਹੋ ਗਿਆ, ਉਹ ਤਾਂ ਅਸੀਂ 6th ਚ ਲਾਇਆ ਹੈਗਾ ਨਾ ਬੱਚਾ ਕਿਡਜ਼ ਦੇ ਵਿੱਚ ਤਾਂ। ਸੋ ਸਾਨੂੰ ਵੀ ਪਤਾ ਹੈ ਵੀ ਕਮੀਆਂ ਹੈਗੀਆਂ ਸਕੂਲਾਂ ਦੇ ਵਿੱਚ, ਸਿਸਟਮ ਦੇ ਵਿੱਚ ਕਮੀਆਂ, ਬੱਚੇ ਦੇ ਵਿੱਚ ਕਮੀ ਹੈ ਨਹੀਂ। ਬੱਚਾ ਉਹੀ ਅਡਾਪਟ ਕਰਦਾ ਜਿਹੋ ਜਿਹਾ ਸਿਖਾਉਂਦੇ ਆ।
ਭਾਈ ਸਾਹਿਬ ਦੇ ਨਾਲ ਆ ਜੀ, ਇਹਨਾਂ ਦਾ ਮਾਮਾ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਆ ਜੀ।
ਅੱਛਾ, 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 ਭਰਾ ਤੁਹਾਡਾ ਭਾਈ ਅੰਮ੍ਰਿਤਪਾਲ ਸਿੰਘ।
ਭੁੰਦੜ ਤੋਂ ਹੀ ਸ਼ਾਇਦ ਤੁਹਾਨੂੰ ਜਾਣਦਾ।
ਹਾਂ, ਹਾਂ, ਹਾਂ।
ਗੁਰਪਾਲ ਸਿੰਘ ਪਹਿਲਾਂ ਤੁਹਾਡੇ ਨਾਲ
ਠੀਕ ਹੈ ਭੈਣੇ, ਠੀਕ ਹੈ। ਲੈ ਭੈਣੇ, ਮੈਂ ਗੱਲ ਹੁਣ ਇਹ ਭੈਣ ਨੇ ਦੱਸਿਆ ਕਿ ਸਕੂਲਾਂ ਦੇ ਹਾਲਾਤ ਕੀ ਨੇ ਬਈ। ਸੋ ਗੱਲ ਉੱਥੇ ਆ ਜਾਂਦੀ ਆ, ਤੁਸੀਂ ਇੰਨੇ ਬੰਦੇ ਖੜੇ ਹੋ, ਕਿਸੇ ਵੀ ਬੰਦੇ ਨੇ ਆਪਣੇ ਜਵਾਕ ਦੇ ਘਰੇ ਇਹਦੀ ਕਾਪੀ ਖੋਲ੍ਹ ਕੇ ਦੇਖੀ ਹੈ ਵੀ ਕੀ ਪੜ੍ਹਾਉਂਦੇ ਆ? ਕਿਤਾਬ ਖੋਲ੍ਹੀ ਆ, ਕਿਹੜੇ ਇਤਿਹਾਸ ਦੀ ਕਿਤਾਬ ਆ? ਨਹੀਂ, ਨਾ ਸਕੂਲ 'ਚ ਗਏ ਆ ਤੇ ਨਾ ਅਸੀਂ ਇੱਥੇ ਪਤਾ ਕੀਤਾ। ਤੇ ਬਾਦਲ ਸਾਹਿਬ ਦੀ ਮਾਤਾ ਦੇ ਨਾਂ ਤੇ ਸਕੂਲ ਹੋਵੇ, ਸਕੂਲ ਦਾ ਨਾਂ ਜਸਵੰਤ ਕੌਰ ਸਕੂਲ ਹੋਵੇ, ਤੇ ਉੱਥੇ ਵੀ ਹਾਲਾਤ ਇਹ ਹੋਣ, ਵੈਸੇ ਸਾਰੇ ਸਕੂਲਾਂ ਦੇ ਹਾਲਾਤ ਇਹ ਆ। ਆਪਾਂ ਨੂੰ ਕੀ ਲੋੜ ਸੀ ਇਹਨਾਂ, ਆਪਾਂ ਪੰਜਾਬੀ ਤੋਂ ਕੀ ਲੈਣਾ ਹੈ? ਠੀਕ ਆ, ਬੋਲੀ ਜਾਵੇ, ਢੱਠੇ ਖੂਹ 'ਚ ਮਰਦੀ ਆ, ਮਰ ਜਾਣ ਦੇ, ਅਸੀਂ ਬੋਲੀ ਤੋਂ ਕੀ ਲੈਣਾ ਹੈ? ਜਦੋਂ ਕਿਸੇ ਕੌਮ ਦੀ ਬੋਲੀ ਮਰਦੀ ਹੈ, ਉਹ ਕੌਮ ਦਾ ਇਤਿਹਾਸ, ਸਾਹਿਤ, ਵਿਰਸਾ, ਸੱਭਿਆਚਾਰ, ਬੋਲੀਆਂ, ਕਿੱਸੇ, ਕਹਾਣੀਆਂ, ਗੀਤ, ਸੰਗੀਤ ਮਰ ਜਾਂਦੇ ਨੇ। ਮੈਂ ਇਸੇ ਕਰਕੇ ਬੰਗਾਲ ਗਿਆ, ਕਰਨਾਟਕਾ ਗਿਆ, ਕੇਰਲਾ ਗਿਆ, ਤਾਮਿਲਨਾਡੂ ਗਿਆ, ਆਂਧਰਾ ਗਿਆ, ਤੇਲੰਗਾਨਾ ਗਿਆ, ਆਪਣੇ ਲੋਕਾਂ ਨੂੰ ਸ਼ੀਸ਼ਾ ਦਿਖਾਉਣ ਲਈ ਕਿਹਾ, ਦੇਖੋ ਲੋਕੋ ਪੰਜਾਬ ਦਿਓ, ਉਦੋਂ ਵੀਡੀਓ ਬਣਾ ਬਣਾ ਪਾਈਆਂ, ਉਹਨਾਂ ਦੇ ਬੱਸਾਂ ਦੇ ਬੋਰਡ, ਸੜਕਾਂ ਦੇ ਬੋਰਡ, ਹਸਪਤਾਲਾਂ ਦੇ ਬੋਰਡ, ਕਚਹਿਰੀਆਂ ਦੇ ਬੋਰਡ, ਦਫ਼ਤਰਾਂ ਦਾ ਕੰਮ, ਕਚਹਿਰੀ ਦਾ ਕੰਮ ਬੰਗਾਲ 'ਚ ਬੰਗਲਾ ਬੋਲੀ 'ਚ ਹੈ, ਕੇਰਲਾ 'ਚ ਮਲਿਆਲਮ 'ਚ ਹੈ, ਕਰਨਾਟਕਾ 'ਚ ਕੰਨੜ 'ਚ ਹੈ, ਤਾਮਿਲਨਾਡੂ 'ਚ ਤਾਮਿਲ 'ਚ ਹੈ, ਆਂਧਰਾ ਤੇਲੰਗਾਨਾ 'ਚ ਤੇਲਗੂ 'ਚ ਹੈ। ਇੱਕ ਵੀ ਅੱਖਰ ਦੂਜੀ ਤੀਜੀ ਬੋਲੀ ਦਾ ਨਹੀਂ ਆ। ਪਰ ਇੱਥੇ ਹਾਲਾਤ ਉਲਟ ਨੇ ਬਾਈ, ਜਿੱਥੇ ਤੁਹਾਡੀਆਂ ਨਸਲਾਂ ਤਿਆਰ ਹੋ ਰਹੀਆਂ ਨੇ, ਆਹ ਨਸਲਾਂ ਤੁਹਾਡੀਆਂ, ਇਹ ਤੁਹਾਡਾ ਭਵਿੱਖ ਆਉਣ ਵਾਲਾ, ਜਿਹਨੇ ਕੌਮ ਦਾ ਭਾਰ ਆਪਣੇ ਮੋਢਿਆਂ ਤੇ ਚੱਕਣਾ ਆਉਣ ਵਾਲੇ ਸਮੇਂ 'ਚ, ਇਹ ਵਿਰਾਸਤ ਨੂੰ ਅੱਗੇ ਸਾਂਭਣਾ ਹੈ। ਉੱਥੇ ਕਦੇ ਗਏ ਹੀ ਨਹੀਂ ਬਾਈ। ਹੱਦ ਹੋ ਗਈ ਸਾਡੀ। ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਾ ਪੜ੍ਹਾਓ, ਅੰਗਰੇਜ਼ੀ ਸਮੇਂ ਦੀ ਲੋੜ ਆ ਬਾਈ, ਪੜ੍ਹਾਓ। ਹਿੰਦੀ, ਅਰਬੀ, ਉਰਦੂ, ਜਿਹੜੀ ਮਰਜ਼ੀ ਜ਼ਬਾਨ ਪੜ੍ਹਾਓ, ਪਰ ਜੇ ਮਾਂ ਨਾਲੋਂ ਟੁੱਟ ਗਏ, ਜੜ੍ਹ ਨਾਲੋਂ ਟੁੱਟ ਗਏ, ਜਿਉਂਦੇ ਕਿਵੇਂ ਰਹੋਗੇ? ਐਮ.ਕੇ. ਸਟਾਲਿਨ ਮੁੱਖ ਮੰਤਰੀ ਆ ਤਾਮਿਲਨਾਡੂ ਦਾ। ਮੋਦੀ ਗਿਆ ਇੱਕ ਵਾਰੀ ਉੱਥੇ ਤਾਮਿਲਨਾਡੂ 'ਚ, ਸਟਾਲਿਨ ਬੋਲ ਰਿਹਾ, ਮੋਦੀ ਸਟੇਜ ਤੇ ਬੈਠਾ ਹੈ। ਸਟਾਲਿਨ ਨੇ ਕੀ ਕਿਹਾ, ਸੁਣਿਓ ਧਿਆਨ ਨਾਲ। ਉਹ ਕਹਿੰਦਾ, ਅਸੀਂ ਤਾਮਿਲ ਹੁੰਨੇ ਆ, ਸਾਡੀ ਮਾਂ ਬੋਲੀ ਤਾਮਿਲ ਹੈ, ਸਾਨੂੰ ਆਪਣੀ ਬੋਲੀ ਆਪਣੀ ਜਾਨ ਤੋਂ ਜ਼ਿਆਦਾ ਪਿਆਰੀ ਹੈ। ਮੋਦੀ ਸਾਹਿਬ, ਸਾਡੇ ਉੱਤੇ ਜਬਰੀ ਹਿੰਦੀ ਨਾ ਥੋਪੋ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਹੁੰਦਾ ਜਿਹੜੀਆਂ ਕੌਮਾਂ ਜਾਗਦੀਆਂ ਨੇ, ਚੁਕੰਨੀਆਂ ਨੇ, ਸੁਚੇਤ ਨੇ, ਆਪਣੇ ਭਵਿੱਖ ਨੂੰ ਲੈ ਕੇ ਫਿਕਰਮੰਦ ਨੇ। ਜਿਹੜੀਆਂ ਕੌਮਾਂ ਸਾਡੇ ਵਾਂਗੂ ਐਂ ਸੁੱਤੀਆਂ ਪੈ ਜਾਂਦੀਆਂ ਨੇ, ਅਵੇਸਲੀਆਂ ਹੋ ਜਾਂਦੀਆਂ ਨੇ, ਘੋੜੇ ਵੇਚ ਕੇ ਸੌਂ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਤੋਂ ਮਿਟ ਜਾਂਦੀਆਂ ਨੇ। 6700 ਬੋਲੀ ਬੋਲੀ ਜਾਂਦੀ ਹੈ ਪੂਰੀ ਦੁਨੀਆ 'ਚ, 10ਵੇਂ ਨੰਬਰ ਤੇ ਪੰਜਾਬੀ ਹੈ। 14 ਕਰੋੜ ਬੰਦਾ ਪੂਰੀ ਦੁਨੀਆ 'ਚ ਬੈਠਾ ਪੰਜਾਬੀ ਬੋਲਦਾ ਹੈ। 6700 ਦੇ ਵਿੱਚੋਂ 10ਵਾਂ ਨੰਬਰ, ਕਿੰਨਾ ਉੱਚਾ ਥਾਂ ਸਾਡਾ। ਯੂਨੈਸਕੋ ਨੇ, ਜਿਹੜੀ ਵਰਲਡ ਦੀ ਏਜੰਸੀ ਹੈ, ਉਹਨੇ ਸਰਵੇ ਕੀਤਾ, ਖੋਜ ਕੀਤੀ ਹੈ, ਉਹਨੇ ਰਿਪੋਰਟ ਪੇਸ਼ ਕੀਤੀ ਹੈ ਕਿ 21ਵੀਂ ਸਦੀ ਦੇ ਬੀਤਦਿਆਂ ਬੀਤਦਿਆਂ, ਜਿਹੜੀ ਸਦੀ 'ਚ ਆਪਾਂ ਹੁਣ ਚੱਲ ਰਹੇ ਹਾਂ, ਇਹਦੇ ਬੀਤਦਿਆਂ ਬੀਤਦਿਆਂ ਜਿਹੜੀਆਂ ਬੋਲੀਆਂ ਨੇ ਮਰਨਾ, ਲੋਪ ਹੋਣਾ, ਖਤਮ ਹੋਣਾ, ਉਹਨਾਂ ਵਿੱਚੋਂ ਪੰਜਾਬੀ ਵੀ ਇੱਕ ਆ।
ਆਪਣੇ ਕੋਲੇ, ਆਪਣੀ ਬੋਲੀ ਕੋਲੇ 70-75 ਸਾਲ ਬਚੇ ਆ ਬਾਈ। ਗੋਰੇ ਗੁਰਬਾਣੀ ਪੜ੍ਹਨ ਦੇ ਲਈ ਸਾਡੀ ਬੋਲੀ ਸਿੱਖ ਰਹੇ ਨੇ, ਅਸੀਂ ਛੱਡ ਰਹੇ ਹਾਂ। ਹੁਣ ਇਹ ਬੱਚਾ ਰਾਗ ਆਸਾ ਮਹੱਲਾ ਪਹਿਲਾ ਦੂਜਾ ਨੂੰ ਕੀ ਕਹੂਗਾ? ਰਾਗ ਆਸਾ ਮਹੱਲਾ 1 2। ਪਰ ਨਹੀਂ, ਸਾਨੂੰ ਬੋਲੀ ਦਾ ਮਹੱਤਵ ਹੀ ਨਹੀਂ ਪਤਾ, ਬੋਲੀ ਹੁੰਦੀ ਕੀ ਆ। ਸਾਨੂੰ ਤਾਂ ਕੀ ਪਤਾ ਹੋਣਾ ਜੇ ਭਾਈ ਬਾਦਲ ਸਾਹਿਬ ਨੂੰ ਨਹੀਂ ਪਤਾ, ਬਾਦਲ ਸਾਹਿਬ ਦੇ ਆਪਦੀ ਮਾਤਾ ਦੇ ਨਾਂ ਤੇ ਸਕੂਲ ਹੈ ਤੇ ਉਹ ਸਕੂਲ ਦੇ ਵਿੱਚ ਇਹ ਬੱਚਾ ਪੜ੍ਹਿਆ ਤੇ ਇਹਨੂੰ ਉੱਥੇ ਪੰਜਾਬੀ ਨਾਲ ਨਹੀਂ ਜੋੜਿਆ ਗਿਆ। ਪਤਾ ਨਹੀਂ ਬਾਦਲ ਸਾਹਿਬ ਕਿਹੜੇ ਗੱਲੋਂ ਪੰਥ ਦੇ ਬਣੇ ਰਹੇ, ਪੰਜਾਬ ਹਿਤੈਸ਼ੀ ਬਣੇ ਰਹੇ, ਕਿਹੜਾ ਮਖੌਟਾ ਪਾਈ ਰੱਖਿਆ, ਕੋਈ ਪਤਾ ਨਹੀਂ। ਉਹ ਸਮਝ ਹੌਲੀ ਹੌਲੀ ਲੋਕਾਂ ਨੂੰ ਆਉਂਦਾ ਜਾਂਦਾ ਹੈ। ਪਰ ਤੁਹਾਡੇ ਭਰਾਵੋ ਪਿੰਡ ਦੇ ਵਿੱਚ ਸਕੂਲ ਬਹੁਤ ਦਿੱਤੇ, ਕਾਲਜ ਦਿੱਤੇ, ਡਿਸਪੈਂਸਰੀਆਂ, ਹਸਪਤਾਲ ਬਣਾਏ ਐ, ਗਰਾਊਂਡ ਬਣਾਏ ਐ। ਤੁਸੀਂ ਤਾਂ ਨਹੀਂ ਮਾੜਾ ਕਹਿੰਦੇ ਹੋਵੋਗੇ, ਤੁਹਾਡੇ ਪਿੰਡ ਨੂੰ ਬਹੁਤ ਕੁਝ ਦਿੱਤਾ।
ਰਾਖਵਾਂ ਤਾਂ ਉੱਥੇ ਇੱਕ ਵੀ ਨਹੀਂ ਪਿੰਡ ਵਾਸਤੇ ਕੋਈ। ਸਾਡੇ ਪਿੰਡ ਦਾ ਬੱਚਾ ਤਾਂ ਲੱਗ ਨਹੀਂ ਸਕਦਾ।
ਉੱਥੇ ਫਿਰ ਕਿਹੜੇ ਪੜ੍ਹਦੇ ਆ? ਭਈਆ ਪ੍ਰਿੰਸੀਪਲ ਹੈ।
ਬਾਈ ਜੀ, ਇੱਕ ਵੀ ਬੰਦੇ ਦੀ ਸੀਟ ਨਹੀਂ ਸਾਡੇ, ਸਾਰੀ ਪੰਚਾਇਤੀ ਜ਼ਮੀਨ ਆ ਉਹ।
ਇਸ ਪਿੰਡ ਵਿੱਚ 25 ਪਿੰਡਾਂ ਦੇ ਬੱਚੇ ਪੜ੍ਹਦੇ ਨੇ।
ਠੀਕ ਹੈ।
ਸਾਡੇ ਬੱਚੇ, 200 ਬੱਚਾ ਹੋਊ ਇਸ ਪਿੰਡ ਦੇ ਵਿੱਚ।
ਨੇੜੇ ਕਰ।
200 ਬੱਚਾ ਬਾਦਲ ਪਿੰਡ ਦਾ ਹੋਊਗਾ ਜਿਹੜਾ। ਮੈਨੂੰ ਇਹ ਦੱਸੋ ਵੀ 500 ਬੱਚੇ ਨੂੰ ਪੜ੍ਹਾਊਗਾ ਕਿ 600 ਬੱਚੇ ਨੂੰ ਪੜ੍ਹਾਊਗਾ? ਕਿੱਥੇ 250 ਬੱਚੇ ਨੂੰ ਪੜ੍ਹਾਉਣਾ, ਕਿੱਥੇ 700 ਬੱਚੇ ਨੂੰ ਟੀਚਰ ਪੜ੍ਹਾਉਣਾ। ਦੇਖੋ ਇਸ ਦਾ ਵਿਕਾਸ ਵੇਖੋ ਇਸ ਪਿੰਡ ਦਾ। ਪਰ ਮੈਂ ਬਹੁਤ ਜਾਣੀਆਂ ਇੱਥੇ ਆਪਾਂ ਨੂੰ ਆਖਿਆ, ਪਰ ਕੋਈ ਨਾਲ ਤੁਰਨ ਵਾਲਾ ਨਹੀਂ ਸੀਗਾ, ਕਿਉਂਕਿ ਮੇਰੇ ਬੱਚੇ ਤਾਂ ਹੁਣ ਪੜ੍ਹ ਚੁੱਕੇ ਆ, ਇੱਕ ਬੱਚਾ ਰਹਿ ਗਿਆ ਮੇਰਾ। ਮੇਰੀ ਬੱਚੀ ਆਂਹਦੀ ਵੀ ਮਾਂ ਤੂੰ ਕੀ ਲੈਣਾ ਹੁਣ? ਮੈਂ ਆਖਿਆ ਦੁਨੀਆ ਦੇ ਵਿੱਚ ਹੋਰ ਵੀ ਬੱਚੀਆਂ ਹੈਗੀਆਂ, ਸੋਚਣ ਦੀ ਗੱਲ ਹੈ ਇਹ। ਪਰ ਨਹੀਂ, ਇਹ ਪਿੰਡ ਨਹੀਂ ਸੋਚ ਸਕਦਾ ਇਸ ਚੀਜ਼ ਨੂੰ।
ਚਲੋ, ਅੱਜ ਪਤਾ ਲੱਗ ਗਿਆ ਸਾਨੂੰ ਬਾਦਲ ਚ ਆ ਕੇ ਵੀ ਬਾਦਲ ਦਾ ਭਾਈ ਪਿੰਡ ਚ ਕਿੰਨਾ ਕੁ ਵਕਾਰ ਆ, ਸਾਨੂੰ ਇਹ ਪਤਾ ਲੱਗ ਗਿਆ। ਚਲੋ, ਸਾਨੂੰ ਤਾਂ ਐਂ ਸੀ, ਉਹ ਕਹੀ ਗਏ ਕਿ ਬਾਈ ਬਾਦਲ ਪਿੰਡ ਜਾਣਾ, ਇਕੱਠ ਨਹੀਂ ਹੋਣਾ, ਲੋਕਾਂ ਨੇ ਨਹੀਂ ਆਉਣਾ। ਮੈਂ ਕਮਾਲ ਹੈ। ਚਲੋ ਧੰਨਵਾਦ ਤੁਹਾਡਾ, ਤੁਸੀਂ ਤਾਂ ਬੜੀ ਵੱਡੀ ਗਿਣਤੀ ਚ ਆਏ ਹੋ ਬਾਈ, ਸਾਡੀ ਗੱਲ ਨੂੰ ਤਾਂ ਸੁਣਨ ਆਏ ਹੋ ਨਾ।
ਬਹੁਤ ਘੱਟ ਪਤਾ ਸੀ ਤੇਰਾ।
ਅੱਛਾ।
ਪਤਾ ਹੀ ਨਹੀਂ ਤੂੰ, ਆਪਾਂ ਨੁੱਕਰ ਤੇ ਖੜੇ ਆ।
ਚਲੋ ਦੁਬਾਰਾ ਸਹੀ, ਕੋਈ ਗੱਲ ਨਹੀਂ, ਰੱਬ ਸੁੱਖ ਰੱਖੇ।
ਰੱਖਿਆ ਹੋਇਆ ਪ੍ਰੋਗਰਾਮ।
ਅੱਛਾ, ਅਗਲੀ ਗੱਲ ਮੈਂ ਕਰਨ ਲੱਗਿਆ, ਇਤਿਹਾਸ ਨਾਲ ਸੰਬੰਧਿਤ ਹੈ। ਇਹ ਵੀ ਮੈਂ ਬੰਗਾਲ ਦੇ ਵਿੱਚ, ਕਲਕੱਤੇ ਦੇ ਵਿੱਚ ਇੱਕ ਵੀਡੀਓ ਬਣਾ ਕੇ ਪਾਈ ਸੀ। ਸੜਕ ਦੇ ਵਿਚਾਲੇ ਘਰ ਕੱਢਿਆ ਰੱਖਿਆ ਹੋਇਆ, ਸੜਕ ਵਿਚਾਲੇ ਆ ਘਰ, ਸੜਕ ਪਾਸੇ ਦੀ ਕੱਢਤੀ, ਘਰ ਵਿਚਾਲੇ ਆ। ਅਸੀਂ ਬੰਗਾਲੀ ਬੰਦਿਆਂ ਨੂੰ ਖੜਾਇਆ ਦੋ ਨੂੰ ਵੀ ਇਹ ਸੜਕ ਕੱਢਣ ਵੇਲੇ ਘਰ ਕਿਉਂ ਨਹੀਂ ਢਾਇਆ ਗਿਆ? ਲੈ ਵੀ ਜਾਇਓ ਨਾ, ਗੱਲ ਧਿਆਨ ਨਾਲ ਸੁਣਨ ਵਾਲੀ ਹੈ। ਅਸੀਂ ਕਿੱਥੇ ਖੜੇ ਆ, ਸਾਡੀ ਕਿੱਧਰ ਨੂੰ ਕਹਾਣੀ ਹੋ ਤੁਰੀ ਆ।
ਵਿਚਾਲੇ ਘਰ ਆ, ਸੜਕ ਪਾਸੇ ਦੀ ਕਰਤੀ। ਬੰਗਾਲੀ ਬੰਦਿਆਂ ਨੂੰ ਪੁੱਛਿਆ, 85 80 ਸਾਲ ਦਾ ਬਾਬਾ ਰੁਕ ਕੇ ਗੱਲ ਦੱਸਣ ਲੱਗਿਆ, ਬੰਗਾਲੀ ਬੰਦਾ ਹੈ। ਉਹ ਕਹਿੰਦਾ ਸਾਡਾ ਇਹ 1940 ਦੇ ਵਿੱਚ ਹਰੀਸ਼ ਚੰਦਰ ਨਾਂ ਦਾ ਬੰਦਾ ਹੋਇਆ ਹੈ, ਜਿਹਨੇ ਉਸ ਵੇਲੇ ਇਨਕਲਾਬੀ ਨਾਟਕ ਲਿਖੇ। ਇਹ ਉਹਦਾ ਘਰ ਆ ਭਾਈ, ਅੰਦਰ ਉਹਦੀਆਂ ਹੱਥ ਲਿਖਤਾਂ, ਹੱਥਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਕਾਪੀਆਂ ਪਈਆਂ, ਅੰਦਰ ਉਹਦੇ ਮੰਜੇ ਪੀੜ੍ਹੇ ਭਾਂਡੇ ਸਾਰੇ ਸਾਂਭੇ ਹੋਏ ਆ। ਹਰ ਸਾਲ ਅਸੀਂ ਆਪਣੇ ਬੱਚਿਆਂ ਨੂੰ, ਆਪਣੀਆਂ ਨਸਲਾਂ ਨੂੰ ਇਹ ਦਿਖਾਉਂਦੇ ਆ ਲਿਆ ਕੇ ਉਹਨਾਂ ਨਿਸ਼ਾਨੀਆਂ ਵੀ ਭਾਈ 1940 ਦੇ ਵਿੱਚ ਸਾਡੇ ਆਹ ਇੱਕ ਬੰਦਾ ਹੋਇਆ ਇਨਕਲਾਬੀ ਕਵੀ ਨਾਟਕਕਾਰ, ਜਿਹਨੇ ਉਸ ਵੇਲੇ ਇਨਕਲਾਬੀ ਨਾਟਕ।